ਹਾਂਜੀ ਬਾਈ ਜੀ, ਮੈਂ Rimpa Kanakwal. ਆਹ ਇੱਕ ਮੱਝ ਵਿਕਾਊ ਹੈ ਵੀਰ ਜੀ, ਗੱਭਣ ਮੱਝ ਹੈ। ਤੁਹਾਡੇ ਸਾਹਮਣੇ ਅੱਜ ਲੈ ਕੇ ਆਇਆ ਗੱਭਣ ਮੱਝ, ਤੇ ਤੀਜਾ ਸੂਆ ਹੋਊਗਾ ਮੱਝ ਦਾ। ਥੱਲੋਂ ਅਡਰ ਦੀ ਕੁਆਲਿਟੀ ਦੇਖੋ, ਮੱਝ ਦਾ ਸਿੰਗ ਮੂੰਹ ਬਹੁਤ ਸੋਹਣਾ ਹੈ, ਚੰਗੇ ਕੱਦ ਵਾਲੀ ਮੱਝ ਹੈ। ਤੇ ਥੱਲੋਂ ਅਡਰ ਦੀ ਕੁਆਲਿਟੀ ਦੇਖੋ, ਦੇਖੋ ਕਿੱਦਾਂ ਹਾਲੇ ਕੱਚੀ ਹੈ, ਪੰਜ ਚਾਰ ਦਿਨਾਂ ਦੀ ਮੱਝ ਨੇ ਸੂਣਾ, ਬਸ ਪੰਜ ਚਾਰ ਦਿਨ ਹੀ ਲਊਗੀ। ਥਣ ਬਹੁਤ ਸੋਹਣਾ ਲੱਗਿਆ ਦੇਖੋ, ਤੇ ਝੋਲੀ ਬਹੁਤ ਹੈ, ਖੁੱਲ੍ਹਾ ਬਹੁਤ ਹੈ ਅਡਰ, ਤੇ ਸਿੰਗ ਮੂੰਹ ਦੀ ਸੋਹਣੀ ਹੈ, ਕੱਦ ਕਾਠ ਹੈ, ਰੰਗ ਬਾਜ ਹੈ। ਤੇ ਦੂਜੇ ਨੰਬਰ 'ਤੇ ਮੱਝ ਸੀਲ ਸਾਊ ਬਹੁਤ ਹੈ, ਚੰਗੀ ਬਹੁਤ ਹੈ ਮੱਝ।
ਐਨੀਮਲ ਵੀ
ਜੇ ਕਿਸੇ ਵੀਰ ਨੇ ਇਹ ਲੈਣੀ ਹੈ ਤਾਂ ਉੱਤੇ ਦਿੱਤੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਇਹ ਮੱਝ ਕਣਕਵਾਲ ਭੰਗੂਆਂ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ ਦੇ ਵਿੱਚ ਹੈ। ਦੇਖੋ ਮੱਝ ਦਾ ਅਡਰ ਦੇਖੋ, ਥੱਲੋਂ ਥਣ ਬਹੁਤ ਸੋਹਣਾ ਲੱਗਿਆ ਤੇ ਮੱਝ ਦਾ ਕੱਦ ਕਾਠ ਬਹੁਤ ਹੈ ਤੇ ਜਾਨ ਬਹੁਤ ਹੈ ਮੱਝ 'ਚ।
ਦੀ ਮਰਡਰ ਮੁਬਾਰਕ ਹੋ ਵੀ ਹੈ।
ਦੇਖੋ ਪੰਜ ਛੇ ਦਿਨਾਂ ਦੀ, ਅਜੇ ਸੱਤ ਦਿਨਾਂ ਦੀ ਕੱਚੀ ਹੈ। ਮੱਝ ਨੇ ਦੁੱਧ ਦੇਣਾ ਹੈ ਘੱਟ ਤੋਂ ਘੱਟ ਬਾਰਾਂ ਤੇਰਾਂ ਲੀਟਰ। ਚੰਗੀ ਬਹੁਤ ਹੈ ਮੱਝ, ਕੱਦ ਕਾਠ ਬਹੁਤ ਹੈ, ਰੰਗ ਬਾਜ ਹੈ, ਸਿੰਗ ਮੂੰਹ ਦੀ ਸੋਹਣੀ ਹੈ। ਕਿਸੇ ਵੀਰ ਨੇ ਇਹ ਖਰੀਦਣੀ ਹੈ ਤਾਂ ਉੱਤੇ ਦਿੱਤੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਸਾਡੇ ਨਾਲ। ਪਿੰਡ ਕਣਕਵਾਲ ਭੰਗੂਆਂ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ ਦੇ ਵਿੱਚ ਇਹ ਮੱਝ ਹੈ। ਥੱਲੋਂ ਅਡਰ ਦੀ ਕੁਆਲਿਟੀ ਦੇਖ ਲਓ ਤੇ ਥਣ ਦੇਖ ਲਓ ਕਿੰਨਾ ਚੰਗਾ ਲੱਗਿਆ। ਜਾਨ ਬਹੁਤ ਹੈ ਮੱਝ 'ਚ, ਬਾਰਾਂ ਤੇਰਾਂ ਲੀਟਰ ਦੁੱਧ ਦੀ ਗਰੰਟੀ ਦੇ ਸਕਦੀ ਹੈ ਐਤਕੀ ਮੱਝ। ਤੀਜਾ ਸੂਆ, ਸੂਣ 'ਚ ਰਹਿੰਦੇ ਨੇ ਪੰਜ ਸੱਤ ਦਿਨ ਤੇ
ਥ੍ਰੀ
ਮੱਝ ਵਿਕਾਊ ਹੈ ਵੀਰ ਜੀ।
ਦੇਖੀ ਦੇਖਦੀ ਉਹਦੇ ਵਿੱਚ ਸ਼ਾਹਰੁਖ ਖਾਨ ਦਾ
ਜੇ ਕਿਸੇ ਨੇ ਵੀ ਆਪਣੇ ਗਾਵਾਂ ਦੀ, ਮੱਝਾਂ ਦੀ ਵੀਡੀਓ ਗ੍ਰਾਫੀ ਕਰਵਾਉਣੀ ਹੈ ਤਾਂ ਮੇਰੇ ਨਾਲ Rimpa Kanakwalia ਦੇ ਨਾਲ ਸੰਪਰਕ ਕਰ ਸਕਦੇ ਹੋ।
ਹੈਗੀ ਸੀ ਇੱਥੇ।
ਬੜੀ ਮਿਹਰਬਾਨੀ, ਧੰਨਵਾਦ ਬਾਈ ਜੀ, ਸ਼ੁਕਰੀਆ ਤੁਹਾਡਾ।
ਅਤੇ ਮੇਰੇ ਨਾਲ ਸੰਪਰਕ ਕਰੋ। Rimpa Kanakwalia ਪੇਜ ਨੂੰ ਫੋਲੋ ਕਰ ਲਓ। ਬਹੁਤ ਬਹੁਤ ਮਿਹਰਬਾਨੀ।